ਸਤਿ ਸ੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਆ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਆ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਰਿਕਵੈਸਟ ਆ, ਕਿਤੇ ਵੀ ਸੱਜਣੋ ਖਰੀਦਦਾਰੀ ਕਰਦੇ ਜੇ, ਲਾਜ਼ਮੀ ਦੋ ਟਾਈਮ ਤਸੱਲੀ ਕਰਿਆ ਕਰੋ ਪਸ਼ੂ ਦੀ, ਕੋਈ ਵੀ ਲਾਮੇ ਵਾਲੀ ਗੱਲ ਨਾ ਰਹਿ ਜੇ। ਪਹੁੰਚਿਆ ਪਿੰਡ ਪੰਜਵਾੜ, ਜ਼ਿਲ੍ਹਾ ਤੇ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ, ਸਰਪੰਚ ਡੇਅਰੀ ਫਾਰਮ ਤੇ ਸੱਜਣੋ। ਇਸ ਫਾਰਮ ਤੋਂ ਆਪਾਂ ਤਿੰਨ ਵਹਿੜਾਂ ਤੇ ਦੋ ਸੱਜਣੋ ਮੱਝਾਂ, ਇੱਕ ਮੈਂ ਨੀਲੀ ਰਾਵੀ ਦੀ ਝੋਟੀ ਸੱਜਣੋ ਬਿਲਕੁਲ ਤਾਜੀ ਸੂਈ, ਗਿੱਲਾ ਨਾੜੂ ਆ, ਇੱਕ ਤੋਕੜ ਗੱਭਣ, ਇੱਕ ਸ਼ਾਹੀ ਵਾਲਾ ਬਿਲਕੁਲ ਵਹਿੜ ਤਾਜੀ ਸੂਈ ਆ, ਇੱਕ ਗਰਲੈਂਡੋ ਉਹਦੇ ਵਿੱਚ ਸੱਜਣੋ ਕ੍ਰੋਸ ਅੰਗ ਦੇ ਵਿੱਚ ਕਹਿ ਸਕਦੇ ਆ। ਆਹ ਜਰਸੀ ਆ ਗਈ ਪਿਓਰ ਤੇ ਚੰਗੇ ਸੱਜਣੋ।
ਨਾਲੇ ਸੁੱਟਤੇ ਮੈਂ ਥੱਲੇ ਉਹ ਨਾਲੇ ਤੇ
ਠੀਕ ਆ ਜੀ, ਫਰਜ਼ ਸਮਝ ਕੇ ਜੁੜੇ ਰਹੋ, ਕਰਦੇ ਆ ਗੱਲਬਾਤ ਬਾਈ ਉਹਨਾਂ ਨਾਲ। ਸਰਪੰਚ ਸਾਹਿਬ ਸਤਿ ਸ਼੍ਰੀ ਅਕਾਲ, ਕਾਇਮ ਸਿੱਧਾ ਠੀਕ ਆ?
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ। ਕਿਰਪਾ ਜੀ ਮਾਲਕ ਦੀ ਬਹੁਤ।
ਫਸਲਵਾੜੀ ਸਾਂਭ ਲਈ?
ਹਾਂਜੀ ਹਾਂਜੀ।
ਚਾ ਸ਼ੁਕਰ ਮਹਾਰਾਜ ਦਾ। ਕਿੰਨੇ ਪਸ਼ੂ ਅੱਜ?
ਅੱਜ ਪੰਜ ਜੀ।
ਠੀਕ ਆ, ਐਡਰੈਸ ਕਰਾਈਏ ਨੋਟ ਕਰਾਂ।
ਹਾਂਜੀ ਹਾਂਜੀ।
ਪਿੰਡ?
ਪਿੰਡ ਪੰਜਵਾੜ ਜੀ, ਤਹਿਸੀਲ ਤੇ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਹੂੰ ਠੀਕ ਆ, ਮੋਬਾਈਲ ਨੰਬਰ?
ਨੜਿਨਵੇਂ ਅੱਠ ਪਚਾਸੀ ਛਿਹੱਤਰ ਜ਼ੀਰੋ ਵੀਹ ਜੀ।
ਹਾਂ ਠੀਕ ਆ। ਹੋਰ ਸਰਪੰਚ ਸਾਹਿਬ ਚੜ੍ਹਦੀ ਕਲਾ?
ਵਧੀਆ ਜੀ, ਠੀਕ ਠਾਕ। ਹਾਂਜੀ, ਕਿਰਪਾ ਰੱਬ ਦੀ।
ਠੀਕ ਆ। ਇਹ ਝੋਟੀ ਪਲੂਣ ਤੋਂ ਕਰੀਏ ਸ਼ੁਰੂਆਤ ਹਨਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ
ਲਓ ਸੱਜਣੋ, ਨੀਲੀ ਰਾਵੀ ਚ ਕੁਛ ਆ ਗਈ ਤੇ ਪਹਿਲਾ ਸੂਆ ਝੋਟੀ ਸੂਈ, ਮਗਰ ਕੀ ਬੱਚਾ ਕੱਟਾ ਆ ਗਿਆ ਹਨਾ, ਮੇਲ ਕਾਫ,
ਮਗਰ ਕੱਟਾ ਜੀ।
ਹਾਂਜੀ, ਮੇਲ ਆ।
ਸੱਜਰੀ ਸੂਈ ਤਾਜੀ।
ਹਾਂਜੀ, ਬਿਲਕੁਲ ਤਾਜ਼ੀ।
ਹਾਂਜੀ, ਤਾਜੀ ਤਾਜੀ।
ਤੇ ਦੁੱਧ ਕਿੰਨਾ ਸਰਪੰਚ ਸਾਹਿਬ?
ਦੁੱਧ ਪੱਕਾ ਜਿਹੜਾ ਦੁੱਧ ਆ ਉਹ ਚਲੋ ਆਪਾਂ ਛੇ ਕਿਲੋ ਪੱਕਾ, ਸੱਤ ਨਹੀਂ ਆਉਂਦੇ।
ਹਾਂ, ਛੇ ਕਿਲੋ ਚਵਾਵਾਂਗੇ ਹਨਾ,
ਛੇ ਕਿਲੋ ਪੱਕਾ ਦੁੱਧ।
ਹਾਂ, ਘਰ
ਹਾਂਜੀ
ਸਹੀ ਗੱਲ ਆ।
ਘਰ ਵਾਲੇ ਤਾਂ ਵੱਧ ਦੱਸਦੇ, ਪਰ ਪੱਕਾ ਦੁੱਧ ਛੇ ਕਿਲੋ ਆ, ਭਾਵੇਂ ਕੋਈ ਆਨਲਾਈਨ ਹੀ ਮੰਗਾ ਸਕਦੇ ਛੇ ਕਿਲੋ।
ਠੀਕ ਆ ਠੀਕ ਆ। ਲਓ ਸੱਜਣੋ, ਛੇ ਕਿਲੋ ਦੁੱਧ, ਥਣ ਬਹੁਤ ਸੋਹਣਾ ਪਿਆਰਾ ਥਣ ਲੱਗਾ ਐ, ਕਿਆ ਬਾਤ ਹੈ।
ਹਾਂ।
ਲਓ ਜੀ, ਤੇ ਫਿਕਸ ਜਿਹਾ ਆਰਡਰ ਕੁਆਲਿਟੀ ਹੈ, ਕਰਮ ਵਾਲੀ ਦੀ ਜਿੰਦੀ ਰਵੇ। ਪਹਿਲਾ ਸੂਆ ਪਲੂਣੀ ਆ। ਲਓ ਜੀ, ਬੰਦ ਦੋ ਸਰਪੰਚ ਸਾਹਿਬ ਲੈ ਲਓ ਜੀ, ਲੇਵੇ ਦੀ ਬਣਤਰ। ਤੇ ਸਰਪੰਚ ਸਾਹਿਬ ਇਹਦਾ ਰੇਟ
ਰੇਟ ਤਰੇਹਠ ਕਰਦੀ ਹੈ ਜੀ।
ਤਰੇਹਠ ਹਜ਼ਾਰ ਰੁਪਈਆ, ਜਾਇਜ਼ ਕਰਕੇ ਨਾ ਦੇ ਦਈਏ?
ਹਾਂਜੀ ਹਾਂਜੀ, ਜੈ ਕਰ ਲਓ ਜੀ।
ਹਾਂ, ਕਿੰਨਾ ਕੁ?
ਪਚਵੰਜਾ।
ਕਰਦੀ ਇੱਕ ਵਾਰੀ
ਇੱਕੇ ਰਾਹੀਂ ਛਾਲ ਮਾਰ ਦਈਏ ਪਚਵੰਜਾ?
ਆ ਪਚਵੰਜਾ ਜੀ। ਹਾਂਜੀ,
ਹਾਂ ਨਾ, ਪਚਵੰਜਾ ਦੀ ਕਰ ਦੋ, ਕੋਈ ਗੱਲ ਨਹੀਂ। ਪੰਜ ਸੌ ਫੇਰ ਛੱਡ ਦਾਂਗੇ ਪਚਵੰਜਾ ਚ ਵੀ, ਹਜ਼ਾਰ
ਨਹੀਂ ਨਹੀਂ, ਹੋਰ ਕਰ ਦੇ
ਹੋਰ ਕਰ ਦੇ।
ਛੱਡ ਦਾਂਗੇ, ਹੋਰ ਦੱਸੋ।
ਯਾਰ ਚੁਰਵੰਜਾ ਦੀ।
ਹਾਂਜੀ ਹਾਂਜੀ, ਚੁਰੰਜਾ ਦੀ।
ਚੱਲ ਹੋਰ ਕਰ ਘਰ ਆ ਜਾਂਦਾ, ਕਰ ਦਿਓ ਮਾਨਤਾਨ। ਠੀਕ ਆ ਠੀਕ ਆ।
ਠੀਕ ਹੈ ਜੀ, ਕਰਦਾ ਜੀ, ਕਰਦਾ।
ਲਓ ਦੂਜੇ ਨੰਬਰ ਤੇ ਤੋਕੜ ਤੇ ਗੱਭਣ ਹਨਾ,
ਹਾਂਜੀ, ਟੋਕੜ ਕੱਪੜਾ ਗਈ।
ਹਾਂਜੀ।
ਚੰਗੀ ਆ, ਮਿਲਕ ਮੈਨ ਸੱਜਣੋ ਵੇਖ ਸਕਦੇ ਜੇ।
ਹਾਂਜੀ, ਟੋਕੜ
ਤੇ ਸਰਪੰਚ ਸਾਹਿਬ ਦੁੱਧ
ਦੁੱਧ
ਦੁੱਧ ਇਹ ਹਲੇ ਚਾਰ ਕਿਲੋ ਹੋ ਗਏ ਜੀ।
ਚਾਰੇ ਕਿਲੋ ਹਨਾ,
ਹਾਂਜੀ।
ਪੱਕਾ ਚਾਰ ਕਿਲੋ ਦੁੱਧ ਜੀ।
ਇੱਕੇ ਟਾਈਮ ਤੇ ਦੋਵੇਂ ਟਾਈਮ ਮਿਲਦੀ,
ਦੋਵੇਂ ਟਾਈਮ
ਨਹੀਂ, ਦੋਵੇਂ ਟਾਈਮ, ਦੋਵੇਂ ਟਾਈਮ।
ਪਹਾੜਾ ਤੇ ਟੀਕਾ।
ਦੋਵੇਂ ਟਾਈਮ ਉਹਦਾ ਆਪਾਂ ਪਿੱਛੇ ਪਹਾੜੇ ਦੇ ਚੋ ਕੇ ਲਿਆਂਦੀ,
ਇੱਥੇ ਸਾਡੇ ਕੋਲ ਲਵਾਇਆ ਜੀ।
ਹਾਂ, ਜਦੋਂ ਬਗਾਨੇ ਥਾਂ ਆਵੇ ਫਿਰ
ਉਹ ਆਪਣੇ ਕੋਲ ਇੱਕ ਡੰਗ ਇਹਨੇ ਲਵਾਇਆ ਸੀ।
ਹਾਂ, ਆਵੇ
ਪਸ਼ੂ ਕਰਦਾ।
ਹਾਂ, ਕੇਵਲ ਜਾ ਕੇ ਮੰਨ ਲਓ ਟੀਕਾ ਲਵਾ ਸਕਦੀ, ਬਾਕੀ ਲੱਤ ਨਹੀਂ ਚੁੱਕਦੀ।
ਲਵਾਇਆ ਆ ਕੇ ਤੇ।
ਅੱਛਾ, ਮਿੱਠੀ ਆ ਪੂਰੀ।
ਹਾਂਜੀ, ਦੁੱਧ ਚਾਰ ਕਿਲੋ ਪੱਕਾ ਜੀ ਇਹਦੇ ਕੋਲ, ਲੱਤ ਨਹੀਂ ਚੁੱਕਦੀ।
ਠੀਕ ਹੈ ਠੀਕ ਆ।
ਚਾਰ ਕਿਲੋ ਦੁੱਧ ਚੈੱਕ ਪਾਸ, ਪੰਜਾਂ ਮਹੀਨਿਆਂ ਦੀ ਹਨਾ।
ਹਾਂ, ਪੰਜਾਂ ਦੀ।
ਪੰਜਾਂ ਮਹੀਨੇ ਦੀ ਗੱਭਣ।
ਓਕੇ ਜੀ।
ਹਾਂਜੀ, ਰੇਟ ਤੋਕੜਾ ਵਾਲਾ।
ਹਾਂਜੀ, ਪੰਜਾਂ ਮਹੀਨੇ ਦੀ ਚੈੱਕ ਪਾ ਭਾ ਤੋਕਣ ਵਾਲਾ ਜੀ।
ਰੇਟ ਤਾਂ ਫਿਰ ਤੋਕੜ ਵਾਲੇ ਹੋਣਾ, ਮੈਂ ਸੱਜਰ ਬਣ ਗਈ ਅੱਗੇ।
ਹਾਂ, ਭਾਅ ਤੋਕੜਾ ਵਾਲਾ। ਹਾਂ, ਗਾਂ ਬਣੀ ਆ ਪਰ ਰੇਟ ਉਦਾਂ ਹੀ
ਹਾਂਜੀ,
ਹੂੰ, ਸਰਪੰਚ ਸਾਹਿਬ ਰੇਟ ਫਿਰ
ਫੰਡਰਾ ਵਾਲਾ ਹਿਸਾਬ ਨਾਲ। ਰੇਟ ਦਾ ਇੱਕੋ ਹੀ ਨਾ ਹੀ ਕਰਦੇ ਜੀ,
ਜੀ ਇੱਕੋ ਹੀ, ਹਾਂ ਤੇ ਨਾ ਹੀ, ਜੈਸਨ ਹੋਈ
ਪੰਤਾਲੀ ਹਜ਼ਾਰ ਜੀ। ਹਾਂਜੀ, ਪੰਤਾਲੀ ਹਜ਼ਾਰ।
ਪੰਤਾਲੀ ਹਜ਼ਾਰ ਦੀ ਜੀ।
ਇੱਕ ਹਜ਼ਾਰ ਸਾਡੇ ਲੋ ਕਰ ਦੇ,
ਚਲੋ ਹਜ਼ਾਰ ਛੱਡ ਦਿੰਦੇ ਤੁਹਾਡੇ ਲਈ,
ਚਲੋ ਠੀਕ ਹੈ ਜੀ, ਚੁਤਾਲੀ ਦੀ
ਚੁਤਾਲੀ। ਠੀਕ ਆ, ਬੰਦ ਸਰਪੰਚ ਸਾਹਿਬ।
ਚੁਤਾਲੀ ਦੀ ਦੇ ਹਾਂਜੀ।
ਬੰਦ ਬੰਦ।
ਲਓ ਸੱਜਣੋ, ਚੁਤਾਲੀ ਹਜ਼ਾਰ ਦੀ ਮਿਲਣੋਂ ਹੀ, ਜ਼ਿਆਦਾ ਨਹੀਂ, ਕਿਉਂਕਿ ਫਿਕਸ ਰੇਟ ਕੀਤਾ ਏ, ਜਿਹੜਾ ਸਹੀ ਉਹਨੂੰ ਖਪਾਉਣਾ ਨਹੀਂ ਚਾਹੀਦਾ ਜੇ ਰੇਟ ਸਹੀ ਕੀਤਾ ਰੇ। ਤੀਜੇ ਨੰਬਰ ਤੇ ਆ ਗਈ ਸਾਹੀਵਾਲ ਦੇ।
ਸ਼ਾਹੀ ਵਾਲੀ,
ਹਾਂ, ਸਾਹੀਵਾਲ ਵੈ ਠੰਡੀ।
ਕਿਆ
ਸ਼ਾਹੀ ਵਾਲਾ ਜੀ।
ਹਾਂ, ਹੈ ਵੀ ਸੀਲ ਠੰਡੀ, ਇਹ ਨਹੀਂ ਵੀ ਉਹ ਛੱਡ ਛੜਾ ਕੇ ਵਾਲੀ ਨਹੀਂ, ਉਦਾਂ ਠੰਡੀ ਆ।
ਬਾਤ, ਸੀਲ ਠੰਡੀ ਪੂਰੀ। ਅੱਛਾ, ਲਓ ਜੀ, ਤੇ ਮਗਰ ਵੱਛੀ ਆ ਗਈ ਨਾ।
ਹਾਂਜੀ, ਡਰਦੀ ਆਪਾਂ ਵੇਖਦਾ ਮਗਰ ਵੱਛੀ ਹੈ ਜੀ।
ਹਾਂਜੀ, ਮਗਰ ਵੱਛੀ ਆ ਗਈ।
ਹੂੰ, ਡਬਲ ਫਾਇਦਾ ਆ ਗਿਆ। ਲਓ ਸੱਜਣੋ,
ਇਹਨੂੰ ਚਾਰ ਦਿਨ ਹੋ ਗਏ ਜੀ ਅੱਜ ਸੂਈ ਨੂੰ, ਅੱਜ ਪੰਜਵਾਂ ਦਿਨ ਆ।
ਸਹੀ ਆ, ਸਹੀ, ਠੀਕ ਆ। ਲਓ ਜੀ, ਲੈ ਚੱਲੋ, ਲੈ। ਇਹ ਵੀ ਪਹਿਲਣ ਹੀ ਯਾਦ ਆ ਨਾ,
ਹਾਂਜੀ, ਪਹਿਲਣ ਹੈ ਵੀ।
ਮੈਂ ਪਹਿਲਾਂ ਨਹੀਂ ਹੋ ਸਕਦੀ, ਗਰੰਟੀ ਤੇ ਪਹਿਲਾਂ ਨਹੀਂ ਆ।
ਪਹਿਲਣ ਹੀ ਪਲੂਣ ਆ।
ਹਾਂਜੀ,
ਹਾਂਜੀ, ਪਲੂਣ ਹੀ ਆਈ ਵੱਛੀ, ਇਹਦਾ ਮਗਰ ਹੀ ਵੱਛੀ।
ਸਰਪੰਚ ਸਾਹਿਬ ਇਹਦਾ ਰੇਟ?
ਇਹਦਾ ਜਿਹੜੀ ਸ਼ਾਨਾ ਵਾਲਾ ਜੀ ਪੈਂਤੀ ਹਜ਼ਾਰ
ਹਾਂ ਹਾਂ, ਨਹੀਂ ਇੱਕੋ ਹੀ ਯਾਰ, ਛੋਟਾ ਕਰ ਦਈਏ, ਚੌਂਤੀ ਹਨਾ।
ਕਰ ਦਿਓ ਜੀ। ਹਾਂਜੀ
ਠੀਕ ਆ। ਲਓ ਸੱਜਣੋ, ਠੀਕ ਠੀਕ ਆ।
ਚੌਂਤੀ ਚੌਂਤੀ ਹਜ਼ਾਰ ਦੀ ਜੈਸ ਨੂੰ ਜੀ।
ਅੱਗੇ ਆ ਗਈ ਗਰਲੈਂਡੋ ਕ੍ਰਾਸ ਦੱਸਿਆ ਨਾ।
ਹਾਂਜੀ ਹਾਂਜੀ,
ਹਾਂਜੀ, ਕ੍ਰਾਸ ਹੈ ਜੀ।
ਠੀਕ ਆ।
ਹਾਂ,
ਤੇ ਸਰਪੰਚ ਸਾਹਿਬ ਬੌਲਾ ਕਿੰਨਾ ਹੈ?
ਇਹਦੇ ਥੱਲੇ ਬੋਲਾ ਹੋਊਗਾ ਕੋਈ ਗਿਆਰਾਂ ਬਾਰਾਂ ਕਿਲੋ ਹੋਊਗਾ।
ਗਿਆਰਾਂ ਕਿਲੋ।
ਠੀਕ ਆ, ਮਗਰ ਮੇਲ ਕਾਫ ਆ ਗਿਆ ਨਾ ਬੱਚਾ।
ਹਾਂਜੀ, ਵੱਛਾ ਜੀ ਮਗਰ।
ਠੀਕ ਆ। ਲਓ ਸੱਜਣੋ, ਪਰਸੋਂ ਸੂਈ ਹਨਾ।
ਇਹ ਪਰਸੋਂ ਸੂਈ ਜੀ। ਹਾਂ,
ਹਾਂਜੀ,
ਠੀਕ ਆ,
ਅਜੇ ਥੋੜੀ ਭਲ ਭੁਲ ਗਈ ਹੈ ਮਣ ਕੇ ਨਹੀਂ।
ਹਾਲੇ ਤਾਂ ਗਾਂ ਨੇ ਬਣਨਾ, ਹਾਲੇ ਤਾਂ ਪੱਠੇ ਪੁੱਠੇ ਚੁੱਕ ਕੇ ਗਾਂ ਨੇ ਬਣਨਾ।
ਹੈਗੀ ਆ, ਹੈਗੀ ਆ, ਹੈਗੀ, ਭਾਲਾਂ ਭੂਲਾਂ ਪਈਆਂ ਹਨਾ।
ਹਾਂਜੀ ਹਾਂਜੀ,
ਠੀਕ ਆ, ਲਾਇਓ। ਲਓ ਜੀ, ਧਿਆਨ ਨਾਲ ਜੀ, ਤਿਲਕਣਾ ਥਾਂ। ਤੇ ਸਰਪੰਚ ਸਾਹਿਬ ਇਹਦਾ ਰੇਟ?
ਇਹਦਾ ਪੰਜਾਹ ਕਰਦੀ ਹੈ ਜੀ।
ਜੈਸ ਨੋ।
ਜਸ ਲਓ ਪੰਤਾਲੀ,
ਇੱਕ ਹਜ਼ਾਰ ਛੋੜ ਪੰਤਾਲੀ ਚੋਂ,
ਪੰਤਾਲੀ ਚੋਂ ਛੋਟ।
ਅੱਛਾ, ਹੋਰ ਤਰਤਾਲੀ ਦੀ ਦੇ ਦੇ,
ਪੰਤਾਲੀ ਚੋਂ ਇੱਕ ਹਜ਼ਾਰ ਛੱਡ ਦਾਂਗੇ, ਚੁਤਾਲੀ ਪੂਰੇ ਦੀ। ਨਹੀਂ,
ਚਲੋ ਜੀ, ਠੀਕ ਹੈ ਜੀ, ਜਾਣ ਦੇ, ਕੋਈ ਨਹੀਂ, ਜਾਣ ਦੇ,
ਦੇ ਦੇ, ਚੱਲ ਜਾਣ
ਚਲੋ ਕੋਈ ਨਹੀਂ, ਜਾਣ ਦੋ
ਜਾਣ ਦੇ।
ਹਨਾ।
ਜੇ ਤੁਸੀਂ ਕਹਿ ਤਾ ਕੋਈ।
ਆ ਗਈ ਹੁਣ ਅਖੀਰਲਾ ਪੀਸ ਜਰਸੀ ਦਾ
ਹਾਂਜੀ ਹਾਂਜੀ
ਜਰਸੀ ਜੀ, ਕਮੇਟੀ ਕਮੇਟੀ ਕਮੇਟੀ
ਹਨਾ। ਕਿਆ ਬਾਤ। ਅੱਛਾ, ਬਣੀ ਆ
ਹਾਂਜੀ, ਬਣੀ
ਬਣੀ ਵੀ ਹੈ ਜੀ।
ਕਿੰਨੇ ਚਿਰ ਦੀ?
ਇੱਕ
ਇਹਨੂੰ ਬਣੀ ਨੂੰ ਮਹੀਨਾ ਹੋ ਗਿਆ, ਕੋਈ ਗਰੰਟੀ ਨਹੀਂ। ਬਸ ਗਾਂ ਉਹਦਾ ਫਰੋਜ਼ ਆਣਾ ਜੀ, ਬਾਕੀ ਦੋ ਦੰਦ ਵਹਿੜ ਜੀ, ਵੇਖ ਲਓਗੇ।
ਦੋ ਦੰਦ।
ਅੱਛਾ, ਮੂੰਹ ਤਾਂ ਦੁੱਗੀ ਆ।
ਹਾਂਜੀ,
ਹਾਂਜੀ, ਮੂੰਹ ਤੇ ਦੋ ਦੰਦ।
ਫੋਟੋ ਲਵਾ ਇਹਨੂੰ ਕਰਿਓ ਫੇਸ ਕੁਆਲਿਟੀ।
ਬਾਕੀ
ਹਾਂਜੀ,
ਇਹ ਹਾਂ ਵਾਕਈ ਸਰਪੰਚ ਦਾ ਸਿਰਾ ਹੀ ਆ ਚੀਜ਼ ਤੇ।
ਕੁਆਲਿਟੀ ਵੇਖੋ ਪੰਜਾਬ ਵਾਲੀ ਜਰਸੀ, ਕੱਦ ਵੇਖੋ ਕਿੱਡਾ। ਹਾਂਜੀ
ਕੱਦ ਫੇਸ ਵੀ ਸੋਹਣੀ ਹੈ ਜੀ।
ਹਾਂਜੀ, ਇਹ ਥੋੜੀ ਜਿਹੀ ਹੁਣ ਨਾ ਸਾਡੇ ਕੋਲ ਸਾਂਭੀ ਸੁੰਭੀ ਨਹੀਂ ਕਿ ਦੁੱਧ ਅੱਠ ਨੌ ਕਿਲੋ ਹੁੰਦੀ, ਹੁਣ ਛੇ ਕਿਲੋ ਪੱਕਾ ਜੀ।
ਖੋਲ ਦੇ। ਹਾਂ ਸੱਜਣੋ, ਮਾਲ ਘਰੇ ਵੀ ਕਿਰਪਾ ਹੈ ਬਾਬੇ ਦੀ, ਕਿਉਂਕਿ ਮਾਲ ਸਾਰਾ ਚੜ੍ਹਦੀ ਕਲਾ ਵਾਲਾ, ਇਹ ਚੰਗੇ ਪਸ਼ੂ ਸਾਰੇ, ਇਹ ਕਰਕੇ ਜਗ੍ਹਾ ਥੋੜੀ ਆ ਤੇ ਪਸ਼ੂ ਜ਼ਿਆਦੇ ਹਨਾ।
ਦੁੱਧ ਸੱਤ ਕਿਲੋ ਹੀ ਰਹਿ ਗਿਆ,
ਸੰਭਾਈ ਤੋਂ ਬਣੀ ਹੋਈ ਆ।
ਜਗ੍ਹਾ ਕਰਕੇ ਹੀ ਇਹ ਗਾਂ ਦੇਣ ਲੱਗੇ ਜੀ।
ਸਹੀ ਗੱਲ।
ਹਾਂਜੀ, ਜਗ੍ਹਾ ਕਰਕੇ ਦੇਣ ਲੱਗੇ, ਉਹ ਤਾਂ ਵੱਛੀ ਤੇ ਜਿਹੜੀ ਬੜੀ ਰਕਮ ਦੀ ਹੈ ਜੇ।
ਇਹ ਦੂਣੇ ਤੀਨੇ ਕਰ ਜੂ ਜੀ ਜੇ ਖਲੋਤੀ ਜਾਏਗੀ ਤੇ।
ਹਾਂ, ਖਲੋਤੀ ਰਹਿ ਗਈ ਤੇ ਫਿਰ ਤੇ ਹੋ ਜਾਣੀ ਬਣ ਜਾਣੀ ਸਰਪੰਚ ਸਾਹਿਬ।
ਦੂਣੇ ਤੀਨੇ ਜੀ ਸੱਠ ਹਜ਼ਾਰ ਦੀ ਬਣ ਜਾਣੀ ਫਿਰ। ਰੇਟ ਆਪਾਂ ਨਿੱਕਾ ਜਿਹਾ ਪਾ ਦੇਣਾ ਇਹਦਾ।
ਤੇ ਦੁੱਧ ਹੁਣ ਕਿੰਨਾ ਹੋਊਗਾ?
ਰੇਟ ਰੇਟ ਵੱਛੀਆਂ ਵਾਲਾ ਰੇਟ, ਦੁੱਧ ਛੇ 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 ਕਿਲੋ ਗੁਣਾ ਜੀ ਪੱਕਾ, ਛੇ ਕਿਲੋ
ਦੁੱਧ ਸੱਤ ਕਿਲੋ ਹੋਣਾ ਇਹ ਵੇਲੇ ਇਹਦੇ।
ਅੱਛਾ,
ਛੇ ਕਿਲੋ ਦਾ ਭਾਵੇਂ ਕੋਈ ਧਾਰ ਬਣਾ ਮਾਰੇ।
ਨਾ, ਛੇ ਕਿਲੋ ਪੱਕਾ।
ਠੀਕ ਆ।
ਹਾਂਜੀ,
ਤੇ ਸਰਪੰਚ ਸਾਹਿਬ ਰੇਟ?
ਰੇਟ ਇਹਦਾ ਮੁਫਤ ਵਾਲਾ ਜੀ, ਵੱਛੀਆਂ ਵਾਲਾ ਹੀ
ਅੱਛਾ, ਹਾਂ, ਤੇ ਨਾ ਇੱਕੋ ਹੀ ਫਿਕਸ ਹੀ।
ਫਿਕਸ ਹੀ ਕਰ ਦਈਏ ਬਾਈ ਹਜ਼ਾਰ ਰੁਪਈਆ।
ਹਾਂ, ਵੀਹ ਦੀ ਕਰ ਦਈਏ ਐਂਡ ਹੀ, ਲਾਸਟ ਵਾਲਾ ਪੀਸ ਆ, ਮਿਲਦੀ ਆ।
ਚਲੋ ਜੀ ਠੀਕ ਹੈ ਜੀ। ਵੱਛੀ ਮਿਲਦੀ ਉਹਨੇ ਦੀ ਤਾਂ ਬਰੀਡ ਵਾਲੀ ਵੱਛੀ ਲੈਣੀ ਹੋਵੇ।
ਹਾਂ, ਵੀਹ ਹਜ਼ਾਰ ਦੀ ਸੱਜਣੋ ਐਂਡ ਵਾਲਾ ਪੀਸ।
ਮੈਂ ਤਾਂ ਕਹਿੰਦਾ ਮੈਂ ਤਾਂ ਕਹਿੰਦਾ ਇੱਕੀ ਹਜ਼ਾਰ ਦੀ ਸਗਨ ਸਕੀਮ ਕਰ ਦਈਏ।
ਲਓ ਜੀ, ਸਤਿ ਸ਼੍ਰੀ ਅਕਾਲ ਜੀ।